ਐਸਐਸ ਦੇ ਨਾਲ ਸੰਬੰਧਿਤ ਨਵੀਨ अरोड़ा ਦੀ ਗੋਲੀ ਮਾਰ ਕੇ ਕੀਤੀ ਗਈ ਹਤਿਆ ਦੇ ਬਾਰੇ ਸੁਣੋ ਕੀ ਕੁਝ ਕਹਿ ਰਹੇ ਨੇ ਐਸਐਸਪੀ ਨਾ ਰੋੜਾ ਜੀ ਹੈਗੇ ਸੀਗੇ ਤੇ ਇਹਨਾਂ ਦਾ ਕਰੀਬ 30-35 ਸਾਲ ਉਮਰ ਤੇ ਇਹ ਆਪਣੀ ਦੁਕਾਨ ਤੋਂ ਆਪਣੇ ਘਰ ਜਾ ਰਹੇ ਸੀ ਮੋਟਰਸਾਈਕਲ ਤੇ ਤੇ ਦੋ ਅਣਪਛਾਤੇ ਬੰਦਿਆਂ ਨੇ ਆ ਕੇ ਇਹਨਾਂ ਦੇ ਗੋਲੀਆਂ ਮਾਰੀਆਂ ਤੇ ਜਿਨ੍ਹਾਂ ਦੇ ਨਾਲ ਇਹਨਾਂ ਦੀ ਡੈਥ ਹੋ ਗਈ ਤੇ ਬੜਾ ਅਫਸੋਸਨਾਕ ਇੱਕ ਇਹ ਇਨਸੀਡੈਂਟ ਆ ਜਿਹੜਾ ਹੋਇਆ ਸਾਡੀ ਪੁਲਿਸ ਦੀ ਮਸਤੈਦੀ ਅਸੀਂ ਪਿਛਲੇ ਦਿਨਾਂ ਚ ਬਹੁਤ ਜਿਹੜੀਆਂ ਮਾੜੇ ਅਨਸਰਾਂ ਦੇ ਕਾਰਵਾਈਆਂ ਕਰਦੇ ਆ ਰਹੇ ਹਾਂ ਉਸ ਡਿਸਪਾਈਟ ਥੈਟ ਇਹ ਇਨਸੀਡੈਂਟ ਹੋ ਗਿਆ ਤੇ ਅਫਸੋਸਨਾਕ ਇਨਸੀਡੈਂਟ ਹੈ ਤੇ ਇਹ ਸਾਰੇ ਸ਼ਹਿਰ ਵਾਸਤੇ ਸਾਡੀ ਪੁਲਿਸ ਵਾਸਤੇ ਵੀ ਤੇ ਅਸੀਂ ਇਹਦੇ ਵਿੱਚ ਪੂਰਾ ਹੁਣ ਜ਼ੋਰ ਲਾਇਆ ਹੋਇਆ 8-9 ਟੀਮਾਂ ਬਣਾਈਆਂ ਹੋਈਆਂ ਤੇ ਜਲਦ ਤੋਂ ਜਲਦ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ ਤੇ ਉਹਨਾਂ ਤੇ ਜਿਹੜਾ ਬੰਦੀ ਢੁਕ ਵੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸਰ ਕਿੰਨੀਆਂ ਟੀਮੀਆਂ ਬਣਾਈਆਂ ਔਰ ਕੀ ਲੀਡਸ ਹੁਣ ਤੱਕ ਪੁਲਿਸ ਨੂੰ ਮਿਲੀਆਂ ਸਾਡੇ ਕੋਲ ਟੈਕਨੀਕਲ ਲੀਡਸ ਹੈਗੀਆਂ ਜੀ ਸੀਸੀਟੀਵੀ ਲੀਡਸ ਵੀ ਹੈ ਤੇ ਸਾਡੇ ਕੋਲ ਹੋਰ ਇਨਫੋਰਮੇਸ਼ਨ ਵੀ ਆਈ ਹੈ ਜਿਹੜੀ ਜਿਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਸਾਡੀਆਂ 8-9 ਟੀਮਜ਼ ਲੱਗੀਆਂ ਹੋਈਆਂ ਇਦੇ ਵਿੱਚ ਸੀਜੀਏ ਵੱਲੋਂ ਵੀ ਟੀਮਸ ਹੈਗੀਆਂ ਤਿੰਨ ਐਸਐਚਯੂ ਲੱਗੇ ਹੋਏ ਆ ਦੋ ਡੀਐਸਪੀ ਲਾਇਏ ਹੋਏ ਤੇ ਸਾਰੇ ਅਸੀਂ ਪੂਰੇ ਸਾਰੀ ਰਾਤ ਪੁਲਿਸ ਸਾਡੀ ਵਰਕ ਕਰਦੀ ਰਹੀ ਹੈ ਤੇ ਹੁਣ ਵੀ ਸਾਰੇ ਲੱਗੇ ਹੋਏ ਆ ਤੇ ਜਲਦ ਅਸੀਂ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਾਂਗੇ ਸਿਰਕ ਕਾਰਨ ਪਤਾ ਲੱਗਾ ਜੀ ਕਿਉਂ ਮਰਦ ਇਹ ਜਿਹੜਾ ਕਈ ਐਂਗਲਸ ਤੋਂ ਅਸੀਂ ਵਰਕ ਕਰ ਰਹੇ ਹਾਂ ਜੀ ਤੇ ਤੁਹਾਡੇ ਜਲਦ ਉਹਨਾਂ ਨੂੰ ਜਦੋਂ ਫੜ ਲਾਂਗੇ ਤਾਂ ਸਾਰੀ ਗੱਲ ਸਾਹਮਣੇ ਆ ਜਾਊਗੀ